ਸ਼ੇਖ ਸਾਦੀ ਨੇ ਇੱਕ ਬੜੀ ਸੋਹਣੀ ਕਹਾਣੀ ਲਿਖੀ ਹੈ ਸਗੇ ਪਾਏ ਸਹਿਰ ਆਏ ਨਸ਼ੀਨੇ ਗਜ਼ੀ ਬਖਸ਼ਮੇ ਕੇ ਖੂਨ ਸ ਦੰਦਾਂ ਚ ਇਕੰਦਰ ਇੱਕ ਲੱਕੜਹਾਰਾ ਸਿਰ ਤੇ ਲਖਣਾ ਦਾ ਗੱਠਾ ਚੁੱਕ ਕੇ ਆਪਣੇ ਘਰ ਦੀ ਤਰਫ ਆ ਰਿਹਾ ਹੈ ਰੋਜ਼ ਜੰਗਲ ਜਾਂਦਾ ਸੀ ਲੱਕੜੀਆਂ ਲਿਆਂਦਾ ਸੀ ਘਰ ਦੇ ਚ ਰੱਖਦਾ ਸੀ ਤੇ ਖਰੀਦਾਰ ਘਰੋਂ ਹੀ ਲੈ ਜਾਂਦੇ ਸਨ ਆਮ ਦੇ ਰਸਤੇ ਦੇ ਵਿੱਚ ਕੁੱਤੇ ਨੇ ਘਟਕਾ ਦਾ ਬੜਾ ਭਾਰੀ ਜ਼ਖਮ ਬਣ ਗਿਆ ਹੋਂ ਵਗਿਆ ਉਸ ਹਾਲਤ ਦੇ ਜਦ ਘਰ ਆਇਆ ਇਸ ਲੱਕੜ ਹਾਰੇ ਦੀ ਸਿਰਫ ਇੱਕੋ ਇੱਕ ਬੱਚੀ ਸੀ ਨੌਜਵਾਨ ਆਪਣੇ ਬੁੱਢੇ ਪਿਓ ਦੀ ਇਹ ਹਾਲਤ ਦੇਖ ਕੇ ਉਹਨੂੰ ਤਰਸ ਬੜਾ ਆਇਆ ਉਹ ਗੁੱਸੇ 'ਚ ਕਹਿਣ ਲੱਗੇ ਕਿ ਆਖਿਰ ਤੋਰਾ ਤੇਜ ਗੰਦਾਨਾ ਬੂ ਮੇਰੇ ਅੱਪਾ ਫੜੇ ਕੋਲ ਤੇਜ ਦੰਦ ਨਹੀਂ ਸਨ ਜੇ ਕੁੱਤੇ ਨੇ ਥਾਣੂ ਕੱਟ ਖਾਦਾ ਤੁਸੀਂ ਵੀ ਕੱਟ ਖਾਣਾ ਸੀ ਪਤਾ ਹੈ ਬੁੱਢਾ ਲੱਕੜਹਾਰਾ ਕੀ ਕਹਿੰਦਾ ਆਪਣੀ ਬੱਚੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਵਾ ਲੇਕਿਨ ਨਾ ਆ ਨਾ ਵਾਇਗ ਮਰਦਮ ਸਗੇ ਮੈਂ ਸੱਗ ਨਹੀਂ ਹਾਂ ਕੁੱਤਾ ਨਹੀਂ ਹਾਂ ਮਨੁੱਖ ਤੇ ਮਨੁੱਖ ਕੋਲ ਕੁੱਤਿਆਂ ਵਾਲਾ ਕੰਮ ਨਹੀਂ ਹੁੰਦਾ ਵਨ ਲੇਕਨ ਆਇਆ ਜਮਰਦਮ ਸਗੇ ਮੈਂ ਮਰਦਮ ਮਨੁੱਖ ਤੇ ਮਨੁੱਖ ਹੋ ਕੇ ਕੁੱਤਿਆਂ ala ਕੰਮ ਕਿਵੇਂ ਕਰ ਲਵਾਂ ਕੁੱਤਿਆਂ ਨੂੰ ਮੈਨੂੰ ਕਟਿਆ ਉਹਦਾ ਸੁਭਾਅ ਮੈਂ ਕਿਵੇਂ ਕਟਾਂ ਮੈਂ ਮਨੁੱਖਾ ਮੈਂ ਕੁੱਤਾ ਨਹੀਂ ਮੈਂ ਕਿਸ ਤਰ੍ਹਾਂ ਕਟਾਂ ਪਰ ਲੇਕਨ ਆਇਆ ਜਮਰਦਮ ਸਗੇ ਕਰਮ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਸੁਭਾਵ ਬਣ ਜਾਏ ਨਹੀਂ ਬਦਲਦੇ ਨਹੀਂ ਬਦਲਦੇ ਵਕਤ ਦੇ ਹੁਕਮਰਾਨ ਨੇ ਸਜ਼ਾਏ ਮੌਤ ਸੁਣਾਈ ਸੁਕਰਾਟ ਨੂੰ ਜ਼ਹਿਰ ਦਾ ਪਿਆਲਾ ਉਸ ਵਕਤ ਯੂਨਾਨ ਦੇਚ ਸਜ਼ਾਏ ਮੌਤ ਦੇਣ ਦਾ ਇਡੰਗ ਸੀ ਪਿਆਲਾ ਜ਼ਹਿਰ ਦਾ ਹੱਥੇ ਚ ਵੇਣ ਲਗਾਏ ਸੁਕਰਾਟ ਹੁਕਮਰਾਨ ਰੋਕਦਾ ਕਹਿੰਦੇ ਕਾਨੂੰਨ ਦੀ ਇੱਕ ਜ਼ਗ ਦੇ ਮੁਤਾਬਕ ਮੈਂ ਤੈਨੂੰ ਛੋੜ ਸਕਦਾ ਅਗਰ ਤੂੰ ਕਬੂਲ ਕਰੇ ਸੋਕਰਾਟ ਕਹਿੰਦੇ ਨੇ ਉਹ ਕਿ ਤੂੰ ਇਹ ਮੁਲਕ ਛੋੜ ਕੇ ਚਲਾ ਜਾ ਬੈਲ ਗੱਡੀਆਂ ਤੇ ਘੋੜੇ ਗੱਡੀਆਂ ਤੇ ਤੂੰ ਆਪਣਾ ਸਾਜ਼ੋ ਸਮਾਨ ਵੀ ਲੱਦ ਕੇ ਲੈ ਜਾ ਪਰਿਵਾਰ ਵੀ ਲੈ ਜਾ ਅਸੀਂ ਇਹ ਵੀ ਇਜਾਜ਼ਤ ਦਿੰਦੇ ਆ ਕਿ ਮੁਲਕ ਛੋੜ ਕੇ ਚਲਾ ਜਾ ਸ਼ੋਕਰਾਟ ਕਹਿੰਦੇ ਨਹੀਂ ਮੈਂ ਮੁਲਕ ਨਹੀਂ ਛੋੜ ਸਕਦਾ ਮੈਂ ਇੱਥੇ ਨਹੀਂ ਛੋੜ ਸਕਦਾ ਮਨਸਫ ਕਹਿੰਦਾ ਹੈ ਸਜ਼ਾਏ ਮੌਤ ਤੋਂ ਬਚ ਜਾਵੇਗਾ ਮੌਤ ਤੋਂ ਬਚ ਜਾਵੇਗਾ ਸੁਕਰਾਟ ਕਹਿੰਦਾ ਨਹੀਂ ਬਚਾਂਗਾ ਜਿੱਥੇ ਜਾਵਾਂਗਾ ਉੱਥੇ ਵੀ ਇਹੋ ਜਿਹਿਆਂ ਦੇ ਮਨੁੱਖ ਹੋਣਗੇ ਤੇ ਤੁਹਾਡੇ ਜਿਹਾ ਹੁਕਮਰਾਨ ਹੋਣਗੇ ਕੋਈ ਆਸਮਾਨ ਨੂੰ ਤਾਂ ਥੋੜੀ ਡਿਗੇ ਨੇ ਉੱਥੇ ਵੀ ਮੈਂ ਇਹੀ ਕੁਝ ਬੋਲਾਂਗਾ ਸੰਘਰਸ਼ ਹੋਵੇਗਾ ਉੱਥੇ ਵੀ ਸਜ਼ਾਏ ਮੌਤ ਹੋਵੇਗੀ ਇੱਥੇ ਹੀ ਠੀਕ ਹੈ ਅਤੇ ਜੀ ਸਿਆਣਾ ਮਨੁੱਖ ਸੀ ਪਤਾ ਸੀ ਉਸ ਨੂੰ ਕੋਈ ਵੀ ਕਰਮ ਸ਼ੁਭ ਕਰੋ ਸੱਚ ਬੋਲਣਾ ਜੇ ਦਾ ਸੁਭਾਅ ਬਣ ਗਿਆ ਲਖਵੀ ਝੂਠੇ ਇਕੱਠੇ ਹੋਵਨ ਉਹਦੇ ਸੁਭਾਅ ਨੂੰ ਨਹੀਂ ਬਦਲ ਸਕਦੇ ਕਬੀਰ ਨੇ ਕਿਹਾ ਸੰਤ ਨਾ ਛਾੜੇ ਸੰਤਈ ਜੇ ਕੋਟਕ ਮਿਲੇ ਅਸੰਤ ਕੋਰਣਾ ਦੁਸ਼ਟ ਮਿਲ ਜਾਣ संत अपनी दया नहीं छोड़दा संत अपना परोपकार नहीं छोड़दा संत अपना स्वभाव नहीं छोड़दा संत ना छाड़े संतई जे कोठक मिले असंत मल्यागर भयंगम बेड़े तो शीतलता ना तजन पावें सपलपते रेंदे ने चंदन नो ये चंदन दे दे। उना नो भी शीतलता दई जांदा सुगंधी रहई जांदा उना दी जहर नहीं लैंदा अपनी महक देंदा दे। ਉਹਨਾਂ ਦੀ ਜ਼ਹਿਰ ਨਹੀਂ ਲੈਂਦਾ ਆਪਣੀ ਠੰਡ ਦਿੰਦਾ। ਕੋਰਾ ਡਿਸ਼ਟੋਵਨ ਸੰਤ ਦੁਸ਼ਟ ਬਣਾ ਨਹੀਂ ਲੈਂਦਾ। ਕਿਉਂ? ਸੰਤਪਣਾ ਉਸ ਦਾ ਸੁਭਾਅ ਬਣ ਗਿਆ ਹੈ, ਦਇਆ ਉਸ ਦਾ ਸੁਭਾਅ ਹੈ। ਸੇਲ ਸੰਜਮ ਉਸ ਦਾ ਸੁਭਾਅ ਹੈ, ਪਰਉਪਕਾਰ ਉਸ ਦਾ ਸੁਭਾਅ ਹੈ। ਕੋਮਲਤਾ ਉਸ ਦਾ ਸੁਭਾਅ ਹੈ। ਕਠੋਰਪਣਾ ਉਸ ਦਾ ਸੁਭਾਅ ਹੈ। ਕਰਮ ਬਦਲ ਜਾਂਦੇ ਨੇ। ਸਤਸੰਗ ਦੀ ਮਹਿਮਾ ਇਸ ਵਾਸਤੇ ਕਰਮ ਬਦਲੇ ਜਾ ਸਕਦੇ ਨੇ। ਸੰਸਕਾਰ ਬਦਲੇ ਜਾ ਸਕਦੇ ਨੇ ਕਰਮ बार-बार रिपीट ਹੋ ਕੇ बार-बार रिपीट ਹੋ ਕੇ ਸੰਸਕਾਰਾਂ ਦੇ ਸੰਗ੍ਰਹਿ ਬਣ ਕੇ ਜਦ ਸੁਭਾਅ ਬਣ ਜਾਂਦੇ ਨੇ ਨਹੀਂ ਬਦਲਦੇ ਮੇਰੇ ਦੇਖੇ ਉਸਤਾਖੀ ਮਾ ਕੋਈ ਇੱਕ અવਤਾਰ ਵੀ ਸੁਭਾਅ ਬਦਲਣ ਦੇ ਸਮਰੱਥ ਨਹੀਂ ਹੋਇਆ ਸੁਭਾਅ ਕੀ ਬਦਲਨੇ ਸੰਨ ਉਹਨਾਂ ਨੇ ਤੇ ਸੂਲੀ ਤੇ ਚੜ ਦਿੱਤਾ ਜ਼ਹਿਰ ਦਾ ਪਿਆਲਾ ਦਿੱਤਾ ਸੁਭਾਅ ਕੀ ਬਦਲਣਾ ਸੀ ਨਵੇਂ ਗੁਰਨਾਨਕ ਨੁਦਤੀ ਤਵੀ ਤੇ ਬਿਠਾ ਦਿੱਤਾ ਨਹੀਂ ਬਦਲਦੇ ਸੁਭਾਅ ਕੋਈ ਵੀ ਅਸ਼ੋਭ ਕਰਮ ਉਹਨੂੰ ਸੁਭਾਅ ਨਾ ਬਣਨ ਦੇਣਾ ਇਹੀ ਸਿਆਣਾ ਰੋ ਪੜੇ ਸੂਝਬੂਤ ਸੰਗਤ ਤੋਂ ਮਿਲਦੀ ਹੈ ਸਤ ਸੰਗਤ ਤੋਂ ਮਿਲਦੀ ਹੈ ਕਿਸੇ ਵੀ ਦੁਸ਼ਟ ਕਰਮ ਨੂੰ ਆਦਤ ਨਾ ਬਣਨ ਦੇਣਾ ਇਹ ਸਤ ਸੰਗ ਦਾ ਲਾਭ ਹੈ ਗੁਰਬਾਣੀ ਦਾ ਲਾਭ ਹੈ ਪਰ ਜੇ ਦੁਸ਼ਟ ਕਰਮ ਸਵਾਰ ਬਣ ਗਏ ਆਦਤ ਬਣ ਗਏ ਤਾਂ ਗੁਰੂ ਨਾਨਕ ਦੇ ਬੋਲ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ ਰਾਤੀ ਹੋਵਨ ਕਾਲੀਆਂ ਸੁਪੇ ਦਾ ਸੇਵਨ ਦੇਹੋ ਬੱਗਾ ਤੱਪੇ ਘਣਾ ਕਾਲੀਆਂ ਕਾਲੇ ਵਨ ਚਿੱਟਾ ਦਿਨ ਚੜਿਆ ਬੱਗਾ ਦਿਨ ਚੜਿਆ ਪਰ ਕਾਲੀਆਂ ਚੀਜ਼ਾਂ ਨੂੰ ਚਿੱਟਾ ਨਹੀਂ ਕਰ ਸਕਦਾ ਕਾਲੀਆਂ ਚੀਜ਼ਾਂ ਕਾਲੀਆਂ ਨੇ ਕਾਲੀ ਬੋਲੀ ਰਾਤ ਆਈਏ ਮਸਿਆ ਦੀ ਪਰ ਚਿੱਟੀਆਂ ਚੀਜ਼ਾਂ ਚਿੱਟੀਆਂ ਹੀ ਨੇ ਉਹਨਾਂ ਨੂੰ ਕਾਲਾ ਨਹੀਂ ਕਰ ਸਕਦਾ ਜਿਸ ਦਾ ਸੁਭਾਅ ਸਫੈਦ ਹੈ ਸ਼ੁਭ ਹੈ ਅਸ਼ੁਭ ਨਹੀਂ ਹੋਵੇਗਾ ਇਹ ਦਿੱਦਾ ਸੁਭਾਈ ਕਾਲਾ ਹੈ ਕਰੂਪ ਹੈ ਕਠੋਰ ਹੈ ਦੁਸ਼ਟ ਹੈ ਨਹੀਂ ਬਦਲੇਗਾ ਗੁਰੂ ਨਾਨਕ ਇਹ ਕਹਿ ਰਿਹਾ ਹੈ ਸਤਗੁਰ ਦੇਵ ਜੀ ਮਹਾਰਾਜ ਆਪਣੇ ਬਾਤ ਵਿੱਚ ਇਹ ਕਹਿ ਰਹੇ ਨੇ ਸੋ ਮੈਂ ਅਰਜ਼ ਕਰਾਂ ਦੋ ਚਾਰ ਮਹੀਨਿਆਂ ਦਾ ਕਪੜਾ ਮੈਲਾ ਹੋਵੇ ਮੈਲ ਦਿਖਾਈ ਦਿੰਦੀ ਹੈ ਕਪੜਾ ਨਹੀਂ ਦਿਖਾਈ ਦਿੰਦਾ ਇਹ ਜਿਹੜਾ ਸਾਡਾ ਮਨ ਹੈ ਇਹ ਤੇ ਦਿਨ ਦਾ ਮੈਲਾ ਇਕ ਮਹੀਨੇ ਦਾ ਮੈਲਾ ਜਾਂ ਇੱਕ ਸਾਲ ਦਾ ਜਾਂ ਇੱਕ ਜਨਮ ਦਾ ਨਹੀਂ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ ਕਾਲਾ ਹੋਆ ਸਿਆ ਇਹ ਅਨੰਤ ਜਨਮਾਂ ਦਾ ਮੈਲਾ ਫਿਰ ਵੀ ਮੈਂ ਅਰਜ਼ ਕਰਾਂ ਸਾਫ਼ ਹੋ ਸਕਦਾ ਹੈ ਸਾਫ਼ ਹੋ ਸਕਦਾ ਹੈ ਜਿਹੜੇ ਜਿਹੜੇ ਸਤ ਸੰਦੀ ਤੜਪ ਰੱਖਦੇ ਨੇ ਅੰਮ੍ਰਿਤ ਵੇਲੇ ਸੁਬਾਹ ਉੱਠ ਬੈਠਦੇ ਨੇ ਖਿੱਚ ਰੱਖਦੇ ਨੇ ਇਹ ਭੈ ਚਾਹਣ ਹੈ ਕਿ ਮਲਨਤਾ ਅਜੇ ਸੁਭਾ ਨਹੀਂ ਬਣੀ ਦੁਸ਼ਟਪਨਾ ਸੁਭਾ ਨਹੀਂ ਬਣੀ ਪਰ ਗੁਰਦੁਆਰੇ ਵਿੱਚ ਵੀ ਆ ਕੇ দান ਦੀ ਬਿਰਤੀ ਨਾ ਪੈਦਾ ਹੋਵੇ ਖੋਣ ਦੀ ਬਿਰਤੀ ਪੈਦਾ ਹੋਵੇ ਕਿਵੇਂ ਜੇਬ ਘਟੀ ਕਿਨੇ ਗੁਰਦੁਆਰੇ ਵਾਲਿਆਂ ਨੂੰ ਧੋਖਾ ਦੇਈਏ ਇੱਥੇ ਵੀ ਅੰਦਰ ਬੁਰੇ ਵਿਚਾਰ ਚਲਣ ਰੰਗ ਵੇਖ ਕੇ ਰੂਪ ਵੇਖ ਕੇ ਧਨ ਵੇਖ ਕੇ ਸੰਪਤਾ ਵੇਖ ਕੇ ਔਰ ਰੋਜ਼ ਰੋਜ਼ ਇਸ ਤਰ੍ਹਾਂ ਹੋਵੇ ਉਹ ਇੱਕ ਗੱਲ ਸਪਸ਼ਟ ਹੈ ਦੁਸ਼ਟ ਪਣਾਏ ਦਾ ਸੁਭਾਅ ਬਣ ਗਏ ਕਥਾ ਕੀਰਤਨ ਨਾਲ ਕੁਝ ਵੀ ਨਹੀਂ ਹੋਏ ਕੁਝ ਵੀ ਨਹੀਂ ਹੋਏ ਮੇਰੀ ਜ਼ਿੰਦਗੀ ਦਾ ਹਿੱਸਾ ਤਜਰਬਾ ਮੇਰੇ ਨਾਲ ਕੁਝ ਸੱਜਣ 30 40 40 ਸਾਲ ਤੋਂ ਵੀ ਰਹੇ ਨੇ ਜਿਵੇਂ ਕਿ ਚੰਗੀ ਆਤਮਾ ਭਾਈ ਕਲਿਆਨ ਸਿੰਘ ਇਹ ਮੇਰੇ ਨਾਲ 40 ਸਾਲ ਤੋਂ ਨੇ ਔਰ ਬੇਦਾਗ ਜ਼ਿੰਦਗੀ ਇਹ ਨਾਲ ਦੀ ਚੰਗੇ ਵਿਚਾਰ ਨੇ ਉਹ ਸੱਜਣ ਤੇ ਹੁਣ ਨਹੀਂ ਰਿਹਾ ਮੈਂ ਦੇਖਿਆ ਰੋਜ਼ ਰੋਜ਼ ਮੈਲਾ ਹੀ ਹੁੰਦਾ ਗਿਆ ਦੁਸ਼ਟਪਣਾ ਉਸ ਦਾ ਵੱਧ ਗਈ। ਦਿਨ ਵਿੱਚ 10 ਬੰਦਿਆਂ ਨਾਲ ਲੜਨਾ ਲਵੇ, ਗਾਲੀ ਗਲੋਚਣਾ ਕਰ ਲਵੇ, ਉਹਨੂੰ ਚੈਨ ਨਹੀਂ ਮਿਲਦਾ ਸੀ। ਇੱਕ ਦਿਨ ਮੈਂ ਉਹਨੂੰ ਹੱਥ ਜੋੜੇ। ਮੈਂ ਕਿਸ਼ਤਰਾ ਹਾਂ। ਤੂੰ ਮੈਨੂੰ ਛੋੜ ਕੇ ਚਲਾ ਜਾ। ਤੇਰੇ ਕਰਕੇ ਮੈਨੂੰ ਗਿਲੇ ਬੜਿਆ। ਕਿੰ ਲੱਗ ਤੁਹਾਡੇ ਨਾਲ ਰਹਿਣਾ ਵੀ ਹੁਣ ਮੇਰੀ ਆਦਤ ਬਣ ਗਈ ਮੈਂ ਨਹੀਂ ਛੱਡ ਸਕਦਾ। ਇਹ ਵੀ ਮੇਰੀ ਆਦਤ ਬਣ ਗਈ ਜਿਦਾਂ ਤੁਸੀਂ ਕਹਿੰਦੇ ਹੋ ਗਾਲੀ ਗਲੋਚ ਕਰਨਾ ਲੜਨਾ ਵੀ ਮੇਰੀ ਆਦਤ ਬਣ ਗਈ ਮੈਂ ਨਹੀਂ ਛੋੜ ਸਕਦਾ ਸਾਫ਼ ਕਹਿ ਦਿੱਤਾ ਉਸ ਨਾਲ ਦੇ ਸਾਥੀ ਜਾਣ ਦੇ ਸਰ ਵਿਚਾਰਾ ਗੁਜ਼ਰ ਗਿਆ ਪਿਛਲੇ ਸਾਲ ਹੀ ਗੁਜ਼ਰਿਆ ਜਿਹੜਾ ਪਰਵਕਾਰ ਕਰੇ ਉਹਦੇ ਨਾਲ ਵੀ ਲੜ ਪੈਣਾ ਜਿਹੜਾ ਸੇਵਾ ਕਰੇ ਉਹਨੂੰ ਵੀ ਗਾਲਾਂ ਗੋਲਾਂ ਕੱਢ ਦੇਣਾ ਹਰ ਵਕਤ ਕਰੋਧ ਵਿੱਚ ਰਹਿਣਾ ਹਰ ਵਕਤ ਕਰੋਧ ਦੇ ਚਰੇਣਾ ਔਰ ਇੱਕਦਮ ਤੇ ਉਸਨੇ ਕਬੂਲ ਕਰ ਲਿਆ ਗਏ ਨਹੀਂ ਜੀ ਮੈਨੇ ਘਟ ਸਕਦਾ ਕਰੋੜ ਨੂੰ ਲੜਨ ਲਈ ਮੈਨੂੰ ਕੋਈ ਬੰਦਾ ਚਾਹੀਦਾ ਹੈ ਕੋਈ ਬੰਦਾ ਚਾਹੀਦਾ ਬਸ ਬੰਦਾ ਹੀ ਚਾਹੀਦਾ ਬਾਅਦ ਉਸਨੇ ਕਸੂਰ ਕੀ ਪੈ ਬਾਵੇਂ ਨਹੀਂ ਕੀ ਕਿਸ ਤਰ੍ਹਾਂ ਦੀ ਆਦਤ ਸੁਭਾ ਬਣ ਗਿਆ ਸੀ ਫਿਤਤ ਬਣ ਗਈ ਕਰਮ बार-बार रिपीट ਹੋ ਕੇ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਜਦ ਆਦਤ ਬਣ ਜਾਏ ਨਹੀਂ ਛੁੱਟਦੀ ਨਹੀਂ ਛੁੱਟਦੀ ਇਸ ਵਾਸਤੇ ਆਦਤ ਬਣਾਈਏ ਸ਼ੁਭ ਕਰਮ ਨੂੰ ਆਦਤ ਨਾ ਬਣਾਈਏ ਅਸ਼ੁਭ ਕਰਮ ਨੂੰ ਤੇ ਲਾਭ ਇਹ ਹੀ ਹੋਵੇਗਾ ਰੋਜ਼ ਰੋਜ਼ ਅਸ਼ੁਭ ਕਰਮ ਘਟਦੇ ਜਾ ਰਹੇ ਨੇ ਸ਼ੁਭ ਵਧਦੇ ਜਾ ਰਹੇ ਨੇ ਇਸ ਸਤਸੰਗ ਦਾ ਲਾਭ ਹੈ ਇਹ ਲਾਭ